ਝੰਡੇ ਥੱਲੇ ਕਰ ਲਓ, ਝੰਡੇ ਥੋੜ੍ਹੇ ਥੱਲੇ ਕਰ ਲਓ, ਉਹ ਫਿਰ ਪਿੱਛੇ ਦਿਖਦਾ ਨਹੀਂ। ਇਨਕਲਾਬ! ਇਨਕਲਾਬ! ਬੋਲੇ ਸੋ ਨਿਹਾਲ! ਬਰਨਾਲੇ ਵਾਲਿਓ, ਇਹ ਸ਼ਹੀਦ ਭਗਤ ਸਿੰਘ ਚੌਂਕ ਹੈ। ਜਦੋਂ ਵੀ ਇੱਥੇ ਆ ਕੇ ਆਪਾਂ ਨੇ ਕੁਝ ਮੰਗਿਆ, ਦੁੱਗਣਾ ਤਿੱਗਣਾ ਕਰਕੇ ਤੁਸੀਂ ਦਿੱਤਾ ਹੈ। 1 ਤਰੀਕ ਨੂੰ ਤਿਆਰ ਹੋ? ਆਪਣੇ ਪੁੱਤ ਨੂੰ ਦਿੱਲੀ ਐਮਪੀ ਬਣਾ ਕੇ ਭੇਜਣ ਨੂੰ ਤਿਆਰ ਹੋ? ਚੰਗੀ ਹੈ, ਐਮਪੀ ਵੀ ਬਣੂ, ਉੱਤੋਂ ਮੋਦੀ ਦੀ ਸਰਕਾਰ ਨਹੀਂ ਆ ਰਹੀ, ਇੰਡੀਆ ਗਠਬੰਧਨ ਦੀ ਸਰਕਾਰ ਬਣੂ, ਇਹਨੇ ਬਣ ਜਾਣਾ ਕੁਝ ਨਾ ਕੁਝ। ਇਨਕਲਾਬ! ਬੋਲੇ ਸੋ ਨਿਹਾਲ! ਬਹੁਤ ਵਧੀਆ, ਬਹੁਤ ਨਜ਼ਾਰਾ ਆ ਗਿਆ ਅੱਜ। ਥਕਾਵਟਾਂ ਲਾਹਤੀਆਂ ਬਰਨਾਲੇ ਵਾਲਿਓ, ਥਕਾਵਟਾਂ। ਕੀ? ਕਿੱਕਲੀ? ਉਹ ਕਿਉਂ ਸੁਣੀ ਜਾਂਦੇ ਹੋ ਕਿੱਕਲੀ? ਉਹਨਾਂ ਦੀ ਜਾਨ ਪਈ ਐ ਨਿਕਲੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ। ਉਹ ਉੱਡੇ ਮੱਖੀ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ। ਉਹ ਕੱਸੀਆਂ ਸੂਇਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਬੋਚੀ ਹੈ। ਲੋਕ ਕਹਿੰਦੇ ਰੱਜੇ ਪੁੱਜੇ, ਅਸੀਂ ਹੈਗੇ ਭੁੱਖੜ ਵੇ। ਪਰਸੋਂ ਚੌਥੇ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਫੜ ਵੇ।
ਮੇਰੀ ਸੁੱਕੀ ਜਾਏ ਜਾਨ ਵੇ, ਹਾਏ ਓਏ ਰੱਬਾ, ਮੇਰਾ ਸੁੱਕੀ ਜਾਏ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ੍ਹ ਸਤੌਜ ਵਾਲੇ ਭਗਵੰਤ ਮਾਨ ਨੇ ਪੁੱਟੀ ਐ। ਲਓ ਫਿਰ 4 ਜੂਨ ਤੋਂ ਬਾਅਦ ਅਕਾਲੀ ਦਲ ਦੀ ਪੰਜਾਬ ਚੋਂ ਪੱਕੀ ਹੋਈ, ਪੱਕੀ ਹੋਈ। ਬੋਲੇ ਸੋ ਨਿਹਾਲ। ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ, ਇਨਕਲਾਬ ਜੀ।
ਧੰਨਵਾਦ ਜੀ ਬਰਨਾਲੇ ਵਾਲਿਓ। ਅੱਜ ਤੁਸੀਂ ਸਾਰਿਆਂ ਨੇ, ਮੈਂ ਸਹੀ ਕਹਿਣਾ ਕਿ ਮਾਨ ਸਾਹਿਬ ਦੀ ਤਾਂ ਥਕਾਵਟ ਲਾਹੀ ਹੈ, ਮੇਰਾ ਤੁਸੀਂ ਕਿਲੋ ਖੂਨ ਆ ਜਿਹੜਾ ਵਧਾਤਾ ਤੁਹਾਡੇ ਜੋਸ਼ ਨੇ। ਤੁਸੀਂ 2017 ਚ ਵੀ ਤੇ 2022 ਚ ਵੀ ਇੱਕ ਆਮ ਘਰ ਦੇ ਪੁੱਤ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਇਆ ਸੀ ਤੇ ਤੁਹਾਨੂੰ ਪਤਾ ਮੈਂ ਬਰਨਾਲੇ 'ਚ ਬਣ ਕੇ ਪਿਛਲੇ 7 ਸਾਲ ਤੋਂ ਕੰਮ ਕੀਤਾ ਤੇ ਹਰੇਕ ਨਾਲ ਖੜ੍ਹਿਆ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ 2 ਸਾਲ ਦੇ ਜੋ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਸੂਬੇ 'ਚ ਕੰਮ ਕੀਤੇ ਆ, ਉਹਨਾਂ ਦੇ ਕਰਕੇ ਵੀ, ਕਿਉਂਕਿ ਜਿੰਨੀਆਂ ਸਰਕਾਰਾਂ ਆਈਆਂ, ਜਿੰਨੀਆਂ ਗਈਆਂ, ਕਿਸੇ ਨੇ ਵੀ ਆਪਣੇ ਪਹਿਲੇ 2 ਸਾਲ 'ਚ 10 ਪੈਸੇ ਕੰਮ ਵੀ ਨਹੀਂ ਕੀਤਾ ਜਿੰਨਾ ਭਗਵੰਤ ਸਿੰਘ ਮਾਨ ਨੇ ਆਪਣੇ ਪਹਿਲੇ 2 ਸਾਲਾਂ 'ਚ ਕੀਤਾ। ਸੋ ਮੈਂ ਕੰਮਾਂ ਕਰਕੇ ਵੀ ਤੇ ਉਹ ਤੁਹਾਡੇ ਬਰਨਾਲੇ ਦਾ ਪੁੱਤ ਹੋਣ ਦੇ ਨਾਤੇ ਵੀ ਤੁਹਾਨੂੰ ਬੇਨਤੀ ਕਰਦਾ ਕਿ ਤੁਹਾਡੇ ਪੁੱਤ ਦੀ ਲੜਾਈ ਭਾਈ ਸਾਰੇ ਬਾਹਰਲਿਆਂ ਦੇ ਨਾਲ ਹੈ। ਕੋਈ 250 ਕਿਲੋਮੀਟਰ ਤੇ ਆਇਆ, ਕੋਈ 150 ਕਿਲੋਮੀਟਰ ਤੋਂ ਆਇਆ, ਕੋਈ 300 ਕਿਲੋਮੀਟਰ ਤੋਂ ਆਇਆ। ਤੁਸੀਂ ਸਾਰਿਆਂ ਨੇ ਆਪਣੇ ਬਰਨਾਲੇ ਦੇ ਪੁੱਤ ਦੀ, ਬੱਚੇ ਦੀ ਪਹਿਲਾਂ ਵੀ ਨਹੀਂ ਪਿੱਠ ਲੱਗਣ ਦਿੱਤੀ ਤੇ ਤੁਹਾਨੂੰ ਬੇਨਤੀ ਕਰਦਾ ਕਿ ਤਕੜੇ ਹੋ ਕੇ ਐਤਕੀਂ ਪਾਰਟੀ ਬਾਜ਼ੀ ਤੋਂ ਵੀ ਉੱਪਰ ਉੱਠ ਕੇ ਮੇਰਾ ਸਾਥ ਦਿਓ। ਤੇ ਮੈਂ ਵਾਅਦਾ ਕਰਦਾ, ਨਾ ਮੀਤ ਨੇ ਪਹਿਲਾਂ ਕਦੇ ਬੇਈਮਾਨੀ ਕੀਤੀ ਹੈ, ਇਮਾਨਦਾਰੀ ਨਾਲ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਤੇ ਬਤੌਰ ਮੈਂਬਰ ਪਾਰਲੀਮੈਂਟ ਮੈਂ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਊਂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਨਕਲਾਬ! ਬਹੁਤ ਬਹੁਤ ਤੁਹਾਡਾ ਧੰਨਵਾਦ ਬਰਨਾਲੇ ਵਾਲਿਓ, ਜਿਉਂਦੇ ਵਸਦੇ ਰਹੋ। 1 ਤਰੀਕ ਤੋਂ ਬਾਅਦ ਤੁਹਾਡੀ ਡਿਊਟੀ ਖਤਮ, ਸਾਡੀ ਡਿਊਟੀ ਸ਼ੁਰੂ। ਬਹੁਤ ਬਹੁਤ ਮਿਹਰਬਾਨੀ।